ਸਤਿ ਸ੍ਰੀ ਅਕਾਲ ਜੀ, VLOG punjab de channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀ ਮੱਝਾਂ ਨੂੰ ਬਾਹਰ ਕੱਢਣ। ਪਾਣੀ ਪਿਲਾ ਕੇ ਆਪਾਂ ਮੱਝਾਂ ਨੂੰ ਬਾਹਰ ਧੁੱਪੇ ਕੱਚੇ ਬੰਨ੍ਹ ਦੇਵਾਂਗੇ, ਕਿਉਂਕਿ ਧੁੱਪਾਂ ਖੜ੍ਹੀਆਂ ਰਹਿਣਗੀਆਂ ਕਿ ਅੰਦਰ ਛਾਵਾਂ ਹੁੰਦੀ ਹੈ, ਠੰਡ ਹੁੰਦੀ ਹੈ। ਇਹਦੇ ਕਰਕੇ ਮੈਂ ਕਿਹਾ ਚੱਲ ਬਾਹਰ ਧੁੱਪਾਂ ਵੀ ਕੱਢ ਦਿੰਦੀ ਹਾਂ। ਮੱਝਾਂ ਆਪਾਂ ਹੁਣ ਰੋਜ਼ ਦੀ ਰੋਜ਼ ਤਾਂ ਨਲਾਉਂਦੇ ਨਹੀਂ ਹੈਗੇ, ਕਈ ਵਾਰੀ 4-5 ਕੁ ਦਿਨ ਤਾਂ ਆਪਾਂ ਲੰਘ ਜਾਂਦੇ, ਆਪਾਂ ਫੇਰ ਮੱਝਾਂ ਨਲਾਉਂਦੇ ਹੁੰਦੇ ਹਾਂ। ਜਿੱਦਣ ਹਵਾ ਹੁਵਾ ਨਾ ਚੱਲਦੀ ਹੋਵੇ, ਕੈੜੀ ਧੁੱਪਾਂ ਹੋਵੇ, ਉੱਦਣ ਆਪਾਂ ਮੱਝਾਂ ਨਲਾਉਂਦੇ ਹੁੰਦੇ ਹਾਂ। ਲਓ ਜੀ, ਮੱਝਾਂ ਆਪਾਂ ਬਾਹਰ ਬੰਨ੍ਹਤੀਆਂ ਸੀਗੀਆਂ ਪਾਣੀ ਪਿਲਾ ਕੇ ਕੱਚੇ 'ਚ, ਅਤੇ ਮੈਂ ਲੱਗ ਗਈ ਸੀ ਖੁਰਲੀ ਸਾਫ਼ ਕਰਨ। ਅਤੇ ਬਾਕੀ ਮੈਂ ਕਿਹਾ ਜਿਹੜੇ ਕੱਖ ਬਚਦੇ ਨੇ ਅਤੇ ਇਹ ਆਪਾਂ ਕੱਖਾਂ ਨੂੰ ਵੀ ਕਰ ਦਿੰਦੇ ਹਾਂ, ਮਤਲਬ ਕਿ ਸੁੱਕ ਦੇ ਕੰਮ ਆ ਜਾਣਗੇ ਆਪਣੇ, ਆਪਾਂ ਸੁੱਕ ਵਿਛਾ ਲਵਾਂਗੇ। ਅਤੇ ਬਾਕੀ ਤਾਂ ਕੱਖ ਇਹਨਾਂ ਨੇ ਖਾ ਲਏ ਸੀਗੇ ਅਤੇ ਬਾਹਰ ਥੋੜ੍ਹੇ ਜਿਹੇ ਚੀਜ਼ ਸੀਗੇ ਖਰਾਬ ਜਿਹੇ ਕੱਖ, ਮੈਂ ਕਿਹਾ ਚੱਲ ਇਹ ਸੁੱਕ ਦੇ ਕੰਮ ਆ ਜਾਣਗੇ, ਆਪਾਂ ਕੱਢ ਕੇ ਇਹਨਾਂ ਨੂੰ ਬਾਹਰ ਉੱਥੇ ਸਿੱਟ ਦਾਂਗੇ, ਢੇਰੀ ਲਾ ਕੇ ਰੱਖ ਦਾਂਗੇ ਅਤੇ ਫਿਰ ਮੱਝਾਂ ਦੇ ਥੱਲੇ ਵਿਛਾ ਦਾਂਗੇ। ਖਾਸ ਤੌਰ 'ਤੇ ਮੈਂ ਜ਼ਿਆਦਾ ਹੁਣ ਕਟਰੂ ਥੱਲੇ ਵਿਛਾਉਂਦੀ ਹੁੰਦੀ ਹਾਂ, ਮੱਝਾਂ ਥੱਲੇ ਤਾਂ ਇੰਨਾ ਜ਼ਿਆਦਾ ਮੈਂ ਵਿਛਾਉਂਦੀ ਨਹੀਂ ਹੈਗੀ। ਅਤੇ ਲਓ ਜੀ, ਪਹਿਲਾਂ ਆਪਾਂ ਆਹ ਖੁਰਲੀ ਸਾਫ਼ ਕਰ ਦਈਏ ਅਤੇ ਬਾਕੀ ਡੰਗਰਾਂ ਵਾਲੇ ਹਲੇ ਆਪਣਾ ਰੜਕਾ ਮਾਰਨਾ ਰਹਿੰਦਾ ਸੀਗਾ, ਉਹ ਮਾਰਨਾ, ਅਤੇ ਬਾਕੀ ਹਲੇ ਪੱਲੜ ਆਪਣੇ ਚੱਕਣੇ ਰਹਿੰਦੇ ਸੀਗੇ ਅਤੇ ਆਪਾਂ ਉਹ ਪੱਲੜ ਚੱਕਣੇ ਆ। ਲਓ ਜੀ, ਮੈਂ ਲੱਗ ਗਈ ਸੀ ਪੱਲੜ ਚੱਕਣ ਅਤੇ ਰੜਕਾ ਤਾਂ ਆਪਾਂ ਮਾਰਤਾ ਸੀਗਾ, ਮੈਂ ਪੱਲੜ ਚੱਕਣ ਲੱਗ ਗਈ ਸੀ, ਖੁਰਲੀ ਵੀ ਆਪਾਂ ਸਾਫ਼ ਕਰਤੀ ਸੀਗੀ। ਅਤੇ ਮੱਝਾਂ ਦਾ ਆਪਾਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਹੀ ਹੈ, ਮੈਂ ਬਾਹਰ ਕੱਢਤੀਆਂ ਸੀਗੀਆਂ। ਅਤੇ ਪੱਲੜ ਮੈਂ ਤਾਂ ਇਕੱਠੇ ਕਰਦੀ ਹੁੰਦੀ ਹਾਂ ਕਿਉਂਕਿ ਅੰਦਰ ਹਵਾ ਫਿਰ ਆ ਜਾਂਦੀ ਹੈ ਅਤੇ ਫਰਸ਼ ਜਿਹੜਾ ਸੁੱਕ ਜਾਂਦਾ, ਜੇ ਪੱਲੜ ਨਾ ਚੱਕੇ ਫਿਰ ਫਰਸ਼ ਗਿੱਲਾ ਰਹਿੰਦਾ, ਇਹਦੇ ਕਰਕੇ ਮੈਂ ਪੱਲੜ ਚੱਕਣ ਲੱਗ ਗਈ ਸੀ। ਲਓ ਜੀ, ਆਪਾਂ ਪਹਿਲਾਂ ਪੱਲੜ ਚੱਕ ਲਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫਿਰ ਕਰਦੇ ਹਾਂ। ਲਓ ਜੀ, ਉੱਧਰ ਆਪਾਂ ਪਸ਼ੂਆਂ ਦਾ ਨਿਬੇੜ ਆਏ ਸੀਗੇ ਅਤੇ ਬਾਕੀ ਪਸ਼ੂਆਂ ਦਾ ਨਿਬੇੜ ਕੇ ਆਪਾਂ ਵਿਹੜਾ ਵੀ ਸੁੰਬਰਤਾ ਸੀਗਾ। ਅਤੇ ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਆਪਾਂ ਕਮਰਿਆਂ 'ਚ ਰੜਕਾ ਰੁੜਕਾ ਵੀ ਹਲੇ ਮੇਰਾ ਮਾਰਨਾ ਰਹਿੰਦਾ ਸੀਗਾ ਅਤੇ ਮੈਂ ਲੱਗ ਗਈ ਸੀ ਕੱਪੜੇ ਸੁੱਕਣੇ ਪਾਉਣ।
ਅਤੇ ਕੱਪੜੇ ਆਪਾਂ ਕੱਲ੍ਹ ਸ਼ਾਮੀ ਧੋਤੇ ਸੀਗੇ ਅਤੇ ਮਾੜੇ ਮਾੜੇ ਸਿੱਲੇ ਜਿਹੇ ਸੀਗੇ, ਮੈਂ ਕਿਹਾ ਚੱਲ ਫੋਲ ਦਿੰਦੀ ਹਾਂ, ਸੁੱਕ ਜਾਣਗੇ, ਧੁੱਪਾਂ ਨਿਕਲੀ ਆਈ ਹੁਣ। ਮੈਂ ਕਿਹਾ ਚੱਲ ਫੋਲ ਦਿੰਦੀ ਹਾਂ, ਸੁੱਕੀ ਜਾਣਗੇ, ਕਿਉਂਕਿ ਹੁਣ ਜੇ ਆਪਾਂ ਸ਼ਾਮ ਨੂੰ ਕੱਪੜੇ ਧੋਂਦੇ ਹਾਂ, ਆਪਣੇ ਸ਼ਾਮ ਦੇ ਕੱਪੜੇ ਧੋਤੇ ਹੋਏ ਸੁੱਕਦੇ ਨਹੀਂ ਹੈਗੇ। ਅਤੇ ਇਹਦੇ ਕਰਕੇ ਮੈਂ ਦੂਏ ਦਿਨ ਵੀ ਸਿਆਲ ਸਿਆਲ ਫੋਲ ਦਿੰਦੀ ਹੁੰਦੀ ਹਾਂ ਅਤੇ ਦੂਏ ਦਿਨ ਫੋਲ ਦਿੰਦੀ ਹੁੰਦੀ ਹਾਂ। ਕਈ ਵਾਰ ਜੇ ਮਾੜੀ ਮੋਟੀ ਕਸਰ ਹੁੰਦੀ ਹੈ, ਕੱਪੜੇ ਗਿੱਲੇ ਹੁੰਦੇ, ਸਿੱਲੇ ਹੁੰਦੇ ਆ, ਅਤੇ ਸੁੱਕ ਜਾਂਦੇ ਆ। ਅਤੇ ਲਓ ਜੀ, ਮੈਂ ਲੱਗ ਗਈ ਸੀ ਕੱਪੜੇ ਸੁੱਕਣੇ ਪਾਉਣ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਆਪਾਂ ਦੇਖਾਂਗੇ ਫਿਰ ਕਮਰਿਆਂ ਵਿੱਚ ਰੜਕਾ ਮਾਰਾਂਗੇ, ਸੁੰਬਰਾਂਗੇ ਕਮਰੇ। ਹਲੇ ਆਪਣੇ ਕਮਰੇ ਸੁੰਬਰਨੇ ਰਹਿੰਦੇ ਆ ਅਤੇ ਆਪਾਂ ਹਲੇ ਰੋਟੀ ਪਾਣੀ ਦਾ ਵੀ ਕਰਨਾ, ਹਲੇ ਉਹ ਵੀ ਨਹੀਂ ਕਰਿਆ। ਮੈਂ ਅੱਜ ਸਿੱਧਾ ਪਹਿਲਾਂ ਪਸ਼ੂਆਂ ਕੋਲੇ ਉੱਧਰ ਹੀ ਚਲੇ ਗਈ ਸੀ, ਮੈਂ ਚੱਲ ਉੱਧਰ ਨਿਬੇੜ ਕੇ ਫਿਰ ਆਪਾਂ ਇੱਧਰ ਕਰਾਂਗੇ। ਲਓ ਜੀ, ਪਹਿਲਾਂ ਆਪਾਂ ਕੱਪੜੇ ਸੁੱਕਣੇ ਪਾ ਦਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਕੱਪੜੇ ਆਪਾਂ ਸੁੱਕਣੇ ਪਾਤੇ ਸੀ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਪਾਣੀ ਦਾ ਵੀ ਕਰ ਲਿਆ ਸੀਗਾ। ਰੋਟੀ ਪਾਣੀ ਮਤਲਬ ਕਿ ਰੋਟੀ ਪਕਾ ਲਈ ਸੀਗੀ, ਖਾ ਲਈ ਸੀ। ਅਤੇ ਰੋਟੀ ਪਕਾਉਣ ਖਾਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਕਮਰੇ ਵਿੱਚ ਰੜਕਾ ਮਾਰਨ। ਅਤੇ ਬਾਕੀ ਥੋੜ੍ਹੀ ਜਿਹੀ ਆਪਣੀ ਸਾਫ਼ ਸਫਾਈ ਕਰਨ ਵਾਲੀ ਸੀ ਕਮਰੇ 'ਚ ਅਤੇ ਛੱਤਾਂ ਸਾਫ਼ ਕਰਨ ਵਾਲੀਆਂ ਸੀਗੀਆਂ, ਮੈਂ ਕਿਹਾ ਚੱਲ ਉਹ ਵੀ ਕਰ ਦਿੰਦੀ ਹਾਂ। ਅਤੇ ਬਾਕੀ ਸਾਫ਼ ਸਫਾਈ ਕਰਨ ਲੱਗ ਗਈ ਸੀ। ਫਿਰ ਆਪਾਂ ਸੁੰਬਰੇ ਕਮਰੇ ਅਤੇ ਕਮਰੇ ਸੁੰਬਰਨੇ ਤੋਂ ਬਾਅਦ ਫਿਰ ਆਪਾਂ ਮਤਲਬ ਕਿ ਜਿਹੜਾ ਪੋਚਾ ਅੱਜ ਲਾਉਣਾ ਨਹੀਂ ਹੈਗਾ, ਪੋਚਾ ਆਪਾਂ ਮੈਂ ਦੇਖਦੀ ਹਾਂ ਕੱਲ੍ਹ ਨੂੰ ਲਾਉਂਗੀ, ਅੱਜ ਲਾਉਂਦੀ ਨਹੀਂ। ਮੈਂ ਸੋਚਿਆ ਮੈਂ ਚੱਲ ਅੱਜ ਕਮਰੇ ਦੀ ਸਾਫ਼ ਸਫਾਈ ਕਰ ਦਿੰਦੀ ਹਾਂ, ਕਿਉਂਕਿ ਇੱਕੋ ਦਿਨ ਸਾਰੇ ਮਤਲਬ ਕਿ ਆਪਣੇ ਕੰਮ ਜਿਹੜੇ ਹੁੰਦੇ ਨਹੀਂ ਹੈਗੇ। ਅਤੇ ਇਹਦੇ ਕਰਕੇ ਫਿਰ ਮੈਂ ਕਮਰੇ ਦੀ ਸਾਫ਼ ਸਫਾਈ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਸਾਫ਼ ਸਫਾਈ ਕਰ ਦਿੰਦੀ ਹਾਂ। ਵੈਸੇ ਤਾਂ ਰੋਜ਼ ਦੀ ਰੋਜ਼ ਕਰੀ ਜਾਂਦੀ ਹਾਂ, ਫਿਰ ਵੀ ਮਿੱਟੀ ਘੱਟਾ ਜਿਹਾ ਆਈ ਜਾਂਦਾ, ਫਿਰ ਵੀ ਸਾਫ਼ ਕਰਨਾ ਪੈਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਇਹਨਾਂ ਦੀ ਵੀ ਕਮਰੇ ਦੀ ਵੀ ਸਾਫ਼ ਸਫਾਈ ਨਾਲ ਲੱਗਦੇ ਕਰ ਦਿੰਦੀ ਹਾਂ। ਲਓ ਜੀ, ਪਹਿਲਾਂ ਆਪਾਂ ਕਮਰੇ ਸਾਫ਼ ਸਫਾਈ ਕਰ ਦਈਏ। ਕੰਮ ਸਾਫ਼ ਸਫਾਈ ਕਰਨ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਮਤਲਬ ਕਿ ਰਸੋਈ ਦੇ ਵਿੱਚ ਕੱਲੀ ਦੇ ਵਿੱਚ ਪੋਚਾ ਲਾ ਦਾਂਗੇ। ਅਤੇ ਬਾਕੀ ਫਿਰ ਮੈਂ ਲੱਗ ਗਈ ਸੀ ਕਮਰੇ ਸੁੰਬਰਨ। ਕਮਰੇ ਸੁੰਬਰਨੇ ਤੋਂ ਬਾਅਦ ਫਿਰ ਮੈਂ ਰਸੋਈ ਦੇ ਵਿੱਚ ਲਾਇਆ ਪੋਚਾ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।